ਗੱਲਾਂ ਕੀ ਕਰੀਏ ਹੁਣ?
ਗੱਲਾਂ, ਤੁਹਾਨੂੰ ਕਿਵੇਂ ਲੱਗਿਆ ਕੈਨੇਡਾ?
ਕੈਨੇਡਾ ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ।
ਅੱਜ ਅਸੀਂ toronto ਘੁੰਮਣ ਨਿਕਲੇ ਆ ਔਰ ਸੀਐਨ ਟਾਵਰ ਵੀ ਦੇਖ ਕੇ ਆਏ ਆ।
ਸਾਰਾ
ਹੁਣ ਅਸੀਂ ਚੱਲੇ ਆ ਆਈਸਲੈਂਡ, center island, ਔਰ ਸ਼ਿਪ ਦੇ ਉੱਪਰ ਬੈਠੇ ਹੋਏ ਆ ਤੇ ਸਾਡੇ ਵੀਰ ਸਾਡੇ ਨਾਲ ਨੇ। ਖੁੱਲੀ ਹਵਾ, ਠੰਡੀ ਹਵਾ, ਖੁੱਲੀ ਫਿਜ਼ਾ ਤੇ ਨਾਲ ਪਰੌਂਠੇ ਵਗੈਰਾ, ਤੇ ਬਹੁਤ ਜਿਹੜਾ ਮਜ਼ਾ ਆ ਰਿਹਾ ਅਸਲ ਦੇ ਵਿੱਚ, ਕਿਉਂਕਿ ਅੱਜ ਫ੍ਰੀ ਅੱਜ ਫ੍ਰੀ ਸੀ ਡਿਊਟੀ ਤੋਂ।
ਨਾਲ ਹਰ ਹਰ ਪਰੌਂਠੇ ਪੂਰੇ ਰੱਖੇ ਹੋਏ ਨਾਲ। ਹਾਂਜੀ।
ਔਰ ਹੁਣ ਰੋਟੀਆਂ ਪ੍ਰਸ਼ਾਦੇ ਖਾਵਾਂਗੇ ਜਾ ਕੇ ਆਈਸਲੈਂਡ ਤੇ।
ਪਿੱਛੇ ਸਾਰਾ toronto ਦਿਖ ਰਿਹਾ। ਭੁੱਖ ਲੱਗੀ ਹੋਈ ਬਹੁਤ।
ਤੇ ਭੁੱਖ ਬਹੁਤ ਲੱਗੀ ਹੋਈ ਆ ਤੇ ਸਾਡਾ ਵੀਰ ਮਲਕੀਤ ਸਿੰਘ ਉਹ ਸਾਡੇ ਨਾਲ ਨਾਲ ਸਾਨੂੰ ਪੂਰਾ ਗਾਈਡ ਕਰ ਰਿਹਾ ਅੱਜ, ਔਰ ਵੀਰ ਦਾ ਬਹੁਤ ਬਹੁਤ thank ਯੂ, ਧੰਨਵਾਦ।
ਨਹੀਂ ਨਹੀਂ ਨਹੀਂ, thank you ਦਾ ਤੁਹਾਡਾ, ਸੇਵਾ ਦਾ ਮੌਕਾ ਦਿੱਤਾ, thank you ਦਾ ਤੁਹਾਡਾ।
ਤੇ ਇੱਕ ਯਾਦਗਾਰੀ ਟ੍ਰਿਪ ਹੋ ਗਿਆ ਅੱਜ ਤਾਂ ਯਾਰ, ਮਜ਼ਾ ਆ ਗਿਆ।
ਹਾਂਜੀ। ਸਾਰਾ ਪਿੱਛੇ ਦੇ- ਦੇਖੋ toronto ਸਾਰਾ।
ਵਿਊ ਦੇਖੋ ਕਿੱਡੇ ਸੋਹਣੇ ਆ ਰਹੇ।
ਵਾਹ ਜੀ ਵਾਹ, ਮੌਸਮ ਵਧੀਆ ਅੱਜ ਵੈਸੇ।
ਮੌਸਮ ਬਹੁਤ ਵਧੀਆ, ਹਵਾ ਬੜੀ ਠੰਡੀ ਚੱਲ ਰਹੀ, ਮਜ਼ੇਦਾਰ।
ਸਾਰਾ ਆਹ ਸਾਡਾ ਤਾਂ ਬਲੌਗ ਬਣ ਗਿਆ, ਤੁਸੀਂ ਪਿੱਛੇ ਰਹਿ ਗਏ।
ਆਓ ਦੇਖੋ ਭਾਜੀ।
ਆਹ ਏਅਰਪੋਰਟ ਹੈ ਨਾ ਇੱਥੇ, ਜਹਾਜ਼ ਜਾਂਦੇ ਰਹਿੰਦੇ ਤਾਂ ਕਰਕੇ।
ਓ ਹੋ ਹੋ ਹੋ, ਫਲਾਈਟ।
ਚਲੋ ਬੋਲੋ ਹੁਣ, ਫਲਾਈਟ ਆਉਂਦੀ ਹੈ।
ਆਹ ਦੇਖੋ, toronto ਏਅਰਪੋਰਟ ਤੋਂ ਫਲਾਈਟ ਹੁਣੇ ਚੜੀ ਆ ਤੇ ਪਤਾ ਨਹੀਂ ਕਿਹੜੀ ਕੰਟਰੀ ਨੂੰ ਚਲੇ ਜਾਏਗੀ, ਇੱਥੋਂ ਦੇ ਲੋਕਾਂ ਨੂੰ ਕਿਤੇ ਹੋਰ ਲੈ ਕੇ। ਦੇਖੋ, ਦੁਨੀਆਦਾਰੀ ਇਦਾਂ ਹੀ ਚੱਲ ਰਹੀ ਆ, ਕੋਈ ਕੈਨੇਡਾ ਆ ਰਿਹਾ ਤੇ ਕੋਈ ਕੈਨੇਡਾ ਜਾ ਰਿਹਾ।
ਹਾਂ, ਸਹੀ ਗੱਲ ਆ।
ਕਿੰਨਾ ਸੋਹਣਾ ਵਿਊ ਆ, ਦੇਖ ਲਓ।
ਹੁਣ ਦੇਖੋ toronto ਪਿੱਛੋਂ ਦੀ। ਵਾਹ ਜੀ।